ਜਿੱਥੇ Punjab ਦੀ ਲੀਚੀ ਹੁਣ ਦੁਨੀਆ ਦੇ ਵੱਖ-ਵੱਖ ਦੇਸ਼ਾਂ ਤੱਕ ਪਹੁੰਚ ਰਹੀ ਹੈ, ਉੱਥੇ ਹੀ ਗੁਰਦਾਸਪੁਰ ਦੇ ਵਿੱਚ ਲੀਚੀ ਦਿਵਸ ਮਨਾਇਆ ਗਿਆ। ਖੇਤਰੀ ਖੋਜ ਕੇਂਦਰ ਦੇ ਵੱਲੋਂ ਲੀਚੀ ਦਿਹਾੜਾ ਲਾਲੀ ਫਾਰਮ, ਪਿੰਡ ਰਣਜੀਤ ਬਾਗ ਵਿਖੇ ਮਨਾਇਆ ਗਿਆ। ਸਮਾਗਮ ਦੌਰਾਨ ਬਾਗਬਾਨੀ ਮਾਹਰਾਂ ਨੇ ਲੀਚੀ ਦੀ ਕਾਸ਼ਤ, ਜਿਵੇਂ ਕਿ ਨਵੇਂ ਅਤੇ ਪੁਰਾਣੇ ਬਾਗਾਂ ਦੀ ਸਾਂਭ ਸੰਭਾਲ, ਖਾਦ ਪ੍ਰਬੰਧਨ, ਸਿੰਚਾਈ ਪ੍ਰਬੰਧਨ ਅਤੇ ਤੁੜਾਈ ਤੋਂ ਬਾਅਦ ਡੱਬਾਬੰਦੀ ਸੰਬੰਧੀ ਬਾਰੇ ਆਪਣੇ ਕੀਮਤੀ ਵਿਚਾਰ ਸਾਂਝੇ ਕੀਤੇ ਅਤੇ ਨਾਲ ਹੀ ਬਾਗਬਾਨੀ ਵਿਭਾਗ ਵਿੱਚ ਚੱਲ ਰਹੀਆਂ ਸਕੀਮਾਂ, ਜਿਵੇਂ ਕਿ ਲੀਚੀ ਦੇ ਡੱਬਿਆਂ, ਬਾਗਾਂ ਨੂੰ ਮੁੜ ਸੁਰਜੀਤ ਕਰਨਾ, ਨਵੇਂ ਬਾਗ ਲਾਉਣਾ ਅਤੇ ਸਬਸਿਡੀਆਂ ਬਾਰੇ ਚਾਨਣਾ ਪਾਇਆ। ਲੀਚੀ ਉਤਪਾਦਕਾਂ ਨੇ ਕਿਹਾ ਕਿ ਬੇਸ਼ੱਕ ਸ਼ੁਰੂਆਤ 'ਚ ਹਨੇਰੀਆਂ ਝੱਖੜ ਆਉਣ ਕਾਰਨ ਫਲ ਦਾ ਨੁਕਸਾਨ ਹੋਇਆ ਸੀ, ਪਰ ਖੇਤੀਬਾੜੀ ਯੂਨੀਵਰਸਿਟੀ ਦੇ ਬਾਗਬਾਨੀ ਮਾਹਿਰਾਂ ਦੀ ਸਲਾਹ ਨਾਲ ਚੰਗਾ ਫਲ ਮਿਲਿਆ ਹੈ ਅਤੇ ਚੰਗਾ ਮੁਨਾਫਾ ਖੱਟਿਆ ਜਾ ਰਿਹਾ ਹੈ।
ਜਿਹੜਾ ਅੱਜ ਦਾ ਮਕਸਦ ਹੈ ਵੀ ਫਸਲ ਨੂੰ ਕਿੱਦਾਂ ਆਪਾਂ ਸੰਭਾਲਣਾ ਤੇ ਤੋੜਨਾ, ਸੰਭਾਲਣਾ ਤੇ ਉਹਦੀ ਰੱਖਿਆ ਕਿੱਦਾਂ ਕਰਨੀ ਹੈ, ਉਹਦੇ ਵਿੱਚ ਅੱਜ ਯੂਨੀਵਰਸਿਟੀ Punjab ਐਗਰੀਕਲਚਰ ਯੂਨੀਵਰਸਿਟੀ ਗੁਰਦਾਸਪੁਰ ਦੇ ਮੁੱਖ ਸਲਾਹਕਾਰ ਕੇਂਦਰ ਜਿਹੜਾ, ਉਹਨਾਂ ਵੱਲੋਂ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ ਆਪਣਾ ਜਿੰਨੇ ਵੀ ਲੀਚੀ ਗਰੋਵਰ ਫਾਰਮਰ ਉਹਨਾਂ ਨੂੰ ਸੱਦਿਆ ਗਿਆ। ਉਹਨਾਂ ਨੂੰ ਸੱਦ ਕੇ ਦੱਸਣਾ ਵੀ ਆਪਾਂ ਬੂਟਿਆਂ ਦੀ ਸਾਂਭ, ਤੁੜਾਈ ਤੋਂ ਬਾਅਦ ਸੰਭਾਲ ਕਿੱਦਾਂ ਕਰਨੀ, ਕੀ ਖਾਦ ਕਰਨੀ, ਕੀ ਪਾਣੀ ਦੇਣਾ, ਇਹਦੇ ਉੱਤੇ ਇਹ ਸੈਮੀਨਾਰ।
ਝੋਨਾ ਛੱਡ ਕੇ ਜਿਹੜੀ ਦੂਜੀਆਂ ਫਸਲਾਂ ਹੈਗੀਆਂ ਤਾਂ ਲੀਚੀ ਦੇ ਮਤਲਬ ਆਹ ਏਰੀਆ ਹੈਗਾ ਨੀਵਾਂ ਪਹਾੜੀ ਇਲਾਕਾ, ਇਹਦੇ ਵਿੱਚ ਲੀਚੀ ਦੀ ਫਸਲ ਬਹੁਤ ਵਧੀਆ ਹੁੰਦੀ ਆ। ਤੇ ਸਾਡਾ ਅੱਜ ਮੇਨ ਜਿਹੜਾ ਹੈਗਾ ਇਹ ਮਨਾਉਣ ਦਾ ਲੀਚੀ ਦਿਵਸ, ਇਹ ਲੋਕਾਂ ਨੂੰ ਜਿਹੜਾ ਅਵੇਅਰ ਕੀਤਾ ਜਾਵੇ ਕਿ ਲੀਚੀ ਦੀ ਆਪਾਂ ਜਿਹੜੀ ਹੈਗੀ ਆ ਕਿਸ ਤਰ੍ਹਾਂ ਖੇਤੀ ਕਰਨੀ ਆ। ਇਹਦੇ ਵਾਸਤੇ ਸਭ ਤੋਂ ਪਹਿਲਾਂ ਪਲੈਨਿੰਗ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਆਪਾਂ ਪਲੈਨਿੰਗ ਕਰਨੇ ਆ ਤਾਂ ਸਾਡਾ ਬੂਟਾ ਕਈ ਬੂਟੇ 100 ਸਾਲ 80 ਸਾਲ ਚੱਲਦੇ ਨੇ। ਜੇ ਆਪਾਂ ਪਹਿਲਾਂ ਹੀ ਸ਼ੁਰੂ ਤੋਂ ਗਲਤੀ ਕਰਤੀ ਤੇ ਉਹ ਮੁੜ ਕੇ ਸਾਡੇ ਅਗਾਂਹ ਆਉਣ ਵਾਲੇ ਪੀੜ੍ਹੀ ਨੇ ਉਹ ਗਲਤੀ ਭੁਗਤਣੀ ਪੈਂਦੀ ਆ। ਇਸ ਕਰਕੇ ਸਭ ਤੋਂ ਪਲੈਨਿੰਗ ਬੜੀ ਜ਼ਰੂਰੀ ਆ। ਫੇਰ ਜਿਹੜਾ ਹੈਗਾ ਲੀਚੀ ਦੇ ਬੂਟੇ ਆਪਾਂ ਲਾਉਣੇ, ਲੈ ਕੇ ਉਹ ਕਿਸੇ ਚੰਗੀ ਨਰਸਰੀ ਤੋਂ ਲੈ ਜਾਣ, ਜਿੱਥੋਂ ਸਾਨੂੰ ਯਕੀਨ ਆ ਗਿਆ ਵੀ ਜੋ ਆਪਾਂ ਬੂਟਾ ਮੰਗਿਆ ਆਪਾਂ ਨੂੰ ਉਹੀ ਮਿਲਣਾ।
ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ, Living India News. ਜਿੱਥੇ Punjab ਦੀ ਲੀਚੀ ਹੁਣ ਦੁਨੀਆ ਦੇ ਵੱਖ-ਵੱਖ ਦੇਸ਼ਾਂ ਤੱਕ ਪਹੁੰਚ ਰਹੀ ਹੈ, ਉੱਥੇ ਹੀ ਗੁਰਦਾਸਪੁਰ ਦੇ ਵਿੱਚ ਲੀਚੀ ਦਿਵਸ ਮਨਾਇਆ ਗਿਆ। ਖੇਤਰੀ ਖੋਜ ਕੇਂਦਰ ਦੇ ਵੱਲੋਂ ਲੀਚੀ ਦਿਹਾੜਾ ਲਾਲੀ ਫਾਰਮ, ਪਿੰਡ ਰਣਜੀਤ ਬਾਗ ਵਿਖੇ ਮਨਾਇਆ ਗਿਆ। ਸਮਾਗਮ ਦੌਰਾਨ ਬਾਗਬਾਨੀ ਮਾਹਰਾਂ ਨੇ ਲੀਚੀ ਦੀ ਕਾਸ਼ਤ, ਜਿਵੇਂ ਕਿ ਨਵੇਂ ਅਤੇ ਪੁਰਾਣੇ ਬਾਗਾਂ ਦੀ ਸਾਂਭ ਸੰਭਾਲ, ਖਾਦ ਪ੍ਰਬੰਧਨ, ਸਿੰਚਾਈ ਪ੍ਰਬੰਧਨ ਅਤੇ ਤੁੜਾਈ ਤੋਂ ਬਾਅਦ ਡੱਬਾਬੰਦੀ ਸੰਬੰਧੀ ਬਾਰੇ ਆਪਣੇ ਕੀਮਤੀ ਵਿਚਾਰ ਸਾਂਝੇ ਕੀਤੇ ਅਤੇ ਨਾਲ ਹੀ ਬਾਗਬਾਨੀ ਵਿਭਾਗ ਵਿੱਚ ਚੱਲ ਰਹੀਆਂ ਸਕੀਮਾਂ, ਜਿਵੇਂ ਕਿ ਲੀਚੀ ਦੇ ਡੱਬਿਆਂ, ਬਾਗਾਂ ਨੂੰ ਮੁੜ ਸੁਰਜੀਤ ਕਰਨਾ, ਨਵੇਂ ਬਾਗ ਲਾਉਣਾ ਅਤੇ ਸਬਸਿਡੀਆਂ ਬਾਰੇ ਚਾਨਣਾ ਪਾਇਆ। ਲੀਚੀ ਉਤਪਾਦਕਾਂ ਨੇ ਕਿਹਾ ਕਿ ਬੇਸ਼ੱਕ ਸ਼ੁਰੂਆਤ 'ਚ ਹਨੇਰੀਆਂ ਝੱਖੜ ਆਉਣ ਕਾਰਨ ਫਲ ਦਾ ਨੁਕਸਾਨ ਹੋਇਆ ਸੀ, ਪਰ ਖੇਤੀਬਾੜੀ ਯੂਨੀਵਰਸਿਟੀ ਦੇ ਬਾਗਬਾਨੀ ਮਾਹਿਰਾਂ ਦੀ ਸਲਾਹ ਨਾਲ ਚੰਗਾ ਫਲ ਮਿਲਿਆ ਹੈ ਅਤੇ ਚੰਗਾ ਮੁਨਾਫਾ ਖੱਟਿਆ ਜਾ ਰਿਹਾ ਹੈ।
ਜਿਹੜਾ ਅੱਜ ਦਾ ਮਕਸਦ ਹੈ ਵੀ ਫਸਲ ਨੂੰ ਕਿੱਦਾਂ ਆਪਾਂ ਸੰਭਾਲਣਾ ਤੇ ਤੋੜਨਾ, ਸੰਭਾਲਣਾ ਤੇ ਉਹਦੀ ਰੱਖਿਆ ਕਿੱਦਾਂ ਕਰਨੀ ਹੈ। ਉਹਦੇ ਵਿੱਚ ਅੱਜ ਯੂਨੀਵਰਸਿਟੀ Punjab ਐਗਰੀਕਲਚਰ ਯੂਨੀਵਰਸਿਟੀ ਗੁਰਦਾਸਪੁਰ ਦੇ ਮੁੱਖ ਸਲਾਹਕਾਰ ਕੇਂਦਰ ਜਿਹੜਾ, ਉਹਨਾਂ ਵੱਲੋਂ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ ਆਪਣਾ ਜਿੰਨੇ ਵੀ ਲੀਚੀ ਗਰੋਵਰ ਫਾਰਮਰ ਉਹਨਾਂ ਨੂੰ ਸੱਦਿਆ ਗਿਆ। ਉਹਨਾਂ ਨੂੰ ਸੱਦ ਕੇ ਦੱਸਣਾ ਵੀ ਆਪਾਂ ਬੂਟਿਆਂ ਦੀ ਸਾਂਭ, ਤੁੜਾਈ ਤੋਂ ਬਾਅਦ ਸੰਭਾਲ ਕਿੱਦਾਂ ਕਰਨੀ, ਕੀ ਖਾਦ ਕਰਨੀ, ਕੀ ਪਾਣੀ ਦੇਣਾ, ਇਹਦੇ ਉੱਤੇ ਇਹ ਸੈਮੀਨਾਰ।
ਝੋਨਾ ਛੱਡ ਕੇ ਜਿਹੜੀ ਦੂਜੀਆਂ ਫਸਲਾਂ ਹੈਗੀਆਂ ਤਾਂ ਲੀਚੀ ਦੇ ਮਤਲਬ ਆਹ ਏਰੀਆ ਹੈਗਾ ਨੀਵਾਂ ਪਹਾੜੀ ਇਲਾਕਾ, ਇਹਦੇ ਵਿੱਚ ਲੀਚੀ ਦੀ ਫਸਲ ਬਹੁਤ ਵਧੀਆ ਹੁੰਦੀ ਆ। ਤੇ ਸਾਡਾ ਅੱਜ ਮੇਨ ਜਿਹੜਾ ਹੈਗਾ ਇਹ ਮਨਾਉਣ ਦਾ ਲੀਚੀ ਦਿਵਸ, ਇਹ ਲੋਕਾਂ ਨੂੰ ਜਿਹੜਾ ਅਵੇਅਰ ਕੀਤਾ ਜਾਵੇ ਕਿ ਲੀਚੀ ਦੀ ਆਪਾਂ ਜਿਹੜੀ ਹੈਗੀ ਆ ਕਿਸ ਤਰ੍ਹਾਂ ਖੇਤੀ ਕਰਨੀ ਆ। ਇਹਦੇ ਵਾਸਤੇ ਸਭ ਤੋਂ ਪਹਿਲਾਂ ਪਲੈਨਿੰਗ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਆਪਾਂ ਪਲੈਨਿੰਗ ਕਰਨੇ ਆ ਤਾਂ ਸਾਡਾ ਬੂਟਾ, ਕਈ ਬੂਟੇ 100 ਸਾਲ 80 ਸਾਲ ਚੱਲਦੇ ਨੇ। ਜੇ ਆਪਾਂ ਪਹਿਲਾਂ ਹੀ ਸ਼ੁਰੂ ਤੋਂ ਗਲਤੀ ਕਰਤੀ ਤੇ ਉਹ ਮੁੜ ਕੇ ਸਾਡੇ ਅਗਾਂਹ ਆਉਣ ਵਾਲੇ ਪੀੜ੍ਹੀ ਨੇ ਉਹ ਗਲਤੀ ਭੁਗਤਣੀ ਪੈਂਦੀ ਆ। ਇਸ ਕਰਕੇ ਸਭ ਤੋਂ ਪਲੈਨਿੰਗ ਬੜੀ ਜ਼ਰੂਰੀ ਆ। ਫੇਰ ਜਿਹੜਾ ਹੈਗਾ ਲੀਚੀ ਦੇ ਬੂਟੇ ਆਪਾਂ ਲਾਉਣੇ, ਲੈ ਕੇ ਉਹ ਕਿਸੇ ਚੰਗੀ ਨਰਸਰੀ ਤੋਂ ਲਏ ਜਾਣ, ਜਿੱਥੋਂ ਸਾਨੂੰ ਯਕੀਨ ਆ ਵੀ ਜੋ ਆਪਾਂ ਬੂਟਾ ਮੰਗਿਆ ਆਪਾਂ ਨੂੰ ਉਹੀ ਮਿਲਣਾ।
ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ report, Living India News.
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
73504 73504.